ਬਠਿੰਡਾ ਦੀ 100 ਫੁੱਟੀ ਰੋਡ ਤੇ ਗੁਰਦੁਆਰਾ ਸਾਹਿਬ ਦੇ ਸ਼ੀਸ਼ੇ ਤੋੜਨ ਵਾਲਾ ਬਠਿੰਡਾ ਪੁਲਿਸ ਵੱਲੋਂ ਕੀਤਾ ਗਿਆ ਗ੍ਰਿਫਤਾਰ ਐਸਪੀ ਡੀ ਅਜੇ ਗਾਂਧੀ ਵੱਲੋਂ ਕੀਤੀ ਗਈ ਬਠਿੰਡਾ ਦੇ ਮਿਨੀ ਸੈਕਟਰੀਏਟ ਵਿਖੇ ਪ੍ਰੈਸ ਕਾਨਫਰੰਸ ਐਤਵਾਰ ਨੂੰ 3:30 ਵਜੇ ਦੇ ਲਗਭਗ ਐਸਪੀ ਡੀ ਅਜੇ ਗਾਂਧੀ ਵੱਲੋਂ ਪ੍ਰੈਸ ਆਪਣਾ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਬਠਿੰਡਾ ਦੇ 100 ਫੁੱਟੀ ਰੋਡ ਤੇ ਗੁਰਨਾਨਕ ਸਕੂਲ ਦੇ ਅੰਦਰ ਜੋ ਗੁਰਦੁਆਰਾ ਸਾਹਿਬ ਬਣਿਆ ਹੈ ਨਾ ਉਸ ਦੇ ਇੱਕ ਵਿਅਕਤੀ ਵੱਲੋਂ ਸ਼ੀਸ਼ੇ ਤੋੜੇ ਗਏ ਸਨ ਇਸ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਉਸਤੇ ਐਫਆਈਆਰ ਦਰਜ ਕੀਤੀ ਗਈ ਤੇ ਉਸ ਤੋਂ ਬਾਅਦ ਸੀਸੀਟੀਵੀ ਵੀਰਨ ਵੱਲੋਂ ਖੰਗਾਲੀ ਗਈ ਤੇ ਇਸ ਵਿਅਕਤੀ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਇਸ ਤੋਂ ਅੱਗੇ ਪੁੱਛਗਿੱਛ ਕੀਤੀ ਜਾਵੇਗੀ। ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਝੁੱਗੀਆਂ ਦੇ ਵਿੱਚ ਰਹਿੰਦਾ ਹੈ ਤੇ ਇਹ ਪਿੰਟਰ ਦਾ ਕੰਮ ਕਰਦਾ ਹੈ। ਕਿ ਗੁਰਦੁਆਰਾ ਸਾਹਿਬ ਸੰਗਤ ਸਿਵਲ ਸਟੇਸ਼ਨ ਨੇੜੇ ਸੋਫਟੀ ਰੋਡ ਬਠਿੰਡਾ ਤੇ ਬਾਹਰਲੀ ਕੰਧਾਂ ਦੇ ਜਿਹੜੇ ਸ਼ੀਸ਼ੇ ਹੈਗੇ ਉਹ ਕਿਸੇ ਸ਼ਰਾਰਤੀ ਅਨਸਰ ਵੱਲੋਂ ਤੋੜ ਦਿੱਤੇ ਗਏ ਸਨ ਉਸ ਤੋਂ ਬਾਅਦ ਕੁਇਕ ਐਕਸ਼ਨ ਕਰਦਿਆਂ ਸਾਡੀ ਥਾਣੇ ਦੀ ਪੁਲਿਸ ਦੀ ਟੀਮਾਂ CIA ਟੀਮ DSP ਸਾਹਿਬ ਸਿਟੀ 2 मौके ਤੇ ਪਹੁੰਚ ਗਏ ਸੀ ਤੇ ਉਸ ਤੋਂ ਬਾਅਦ ਅਸੀਂ ਮਾਮਲਾ ਦਰਜ ਕਰਕੇ ਇਹਦੀ ਤਫ਼ਤੀਸ਼ ਸ਼ੁਰੂ ਕੀਤੀ ਸਟਾਰਟਿੰਗ ਦੇ ਵਿੱਚ ਸਾਨੂੰ CCTV ਕੈਮਰਿਆਂ ਦੀ ਮਦਦ ਨਾਲ ਇੱਕ ਬੰਦੇ ਜਿਹੜਾ ਸ਼ੱਕੀ ਹੈ ਉਹ ਦੀ ਪਛਾਣ ਹੋ ਗਈ ਸੀ ਥੋੜੇ ਟਾਈਮ ਬਾਅਦ ਹੀ ਤੇ ਉਸ ਤੋਂ ਬਾਅਦ ਸਾਡੀ ਟੀਮਾਂ ਨੇ ਮਿਹਨਤ ਕਰਕੇ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਕੇ ਉਸ ਦੋਸ਼ੀ ਨੂੰ ਫੜ ਲਿਆ ਹੈ ਉਹਦੀ ਪਛਾਣ ਗੁਰਦੀਪ ਸਿੰਘ ਫੌਜੀ ਉਰਫ ਕੋਪੀ ਪੁੱਤਰ ਛੋਟਾ ਸਿੰਘ ਵਾਸੀ 100 ਫੁੱਟੀ ਰੋਡ ਆ ਪੇਂਟਰ ਦਾ ਕੰਮ ਕਰਦਾ ਹੈ ਤੇ ਇਹਦੀ ਉਮਰ ਕਰੀ 38 ਸਾਲ ਹੈਗੀ ਹੈ ਇਹਨੂੰ ਅਸੀਂ ਅਰੈਸਟ ਕਰ ਲਿਆ ਹੈ ਇਹਦੇ ਵਿੱਚ ਸਾਡੀ CIA 2 ਦੀ ਟੀਮ CIA 1 ਐਸ ਐਚਓ ਸਿਵਲ ਲਾਈਨ ਤੇ ਡੀਐਸਪੀ ਸਿਟੀ 2 ਇਹਨਾਂ ਦੀ ਟੀਮ ਨੇ ਐਜ਼ ਟੀਮ ਕੰਮ ਕਰਦੇ ਆ ਤੇ ਮਿਹਨਤ ਕਰਦੇ ਆ ਇਹਨੂੰ ਕੁਛੀ ਘੰਟਿਆਂ ਦੇ ਵਿੱਚ ਇਹਨੂੰ ਪ੍ਰੈਸ ਕਰ ਲਿਆ ਪੂਰੇ ਮਾਮਲੇ ਨੂੰ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੁਣ ਇਹਦੀ ਪੁੱਛਗਿਰਚ ਦੋਸ਼ੀ ਦੀ ਜਾਰੀ ਹੈ ਤੇ ਸਾਰਾ ਮੋਟਿਵ ਇਹਦੀ ਪੁੱਛਗਿਰਚ ਤੋਂ ਬਾਅਦ ਕਲੀਅਰ ਹੋ ਜਾਊਗਾ ਇਹ ਮਕਸਦ ਕੀ ਸੀ ਉਹ ਹੁਣ ਸਾਡੀ ਜਿਹੜੀ ਪੁੱਛਗਿਰਚ ਹੈ ਉਹ ਕੰਟੀਨਿਊਸ ਹੈ ਇਹਨੂੰ ਹੁਣ ਥੋੜੇ ਟਾਈਮ ਪਹਿਲਾਂ ਹੀ ਪੜਿਆ ਹੀ ਹੈ ਤੇ ਸਾਡੀ ਪੁੱਛਗਿਰਚ ਚੱਲਣ ਰਹੀ ਹੈ ਤੇ ਉਸ ਤੋਂ ਬਾਅਦ ਕਲੀਅਰ ਹੋ ਜਾਊਗਾ ਸਰ ਆ ਘਟਨਾ ਮਾਰਨਿੰਗ 3:30 ਵਜੇ ਦੇ ਆਰਾਊਂਡ ਹੈਗੀ ਹੈ ਤੇ ਇਨਫੋਰਮੇਸ਼ਨ ਸਾਡੇ ਕੋਲ 6 ਵਜੇ ਆਈ ਸੀ ਉਸ ਟਾਈਮ ਗੁਰਦੁਆਰਾ ਸਾਹਿਬ ਦੇ ਜਿਹੜੇ ਕਮੇਟੀ ਦੇ ਮੈਂਬਰਸ ਨੇ ਉਹ ਅੰਦਰ ਹੀ ਹੈਗੇ ਸੀ ਪਰ ਉਹਨਾਂ ਨੂੰ ਪਤਾ 6 ਵਜੇ ਤਕਰੀਬ ਲੱਗਿਆ ਸੀ ਸਭ ਕੱਲਾ ਹੀ ਸੀ ਕੋਈ ਹੋਰ ਕਿਸੇ ਸਾਥ ਆ ਕੱਲਾ ਹੀ ਹੈਗਾ ਸੀ ਹਜੇ ਤੱਕ ਦੀ ਪੁੱਛ ਗਈ ਸਿ ਇਹ ਕੱਲਾ ਹੀ ਹੈ ਤੇ ਸੀਸੀਟੀਵੀ ਕੈਮਰਾ ਦੇ ਮੁਤਾਬਿਕ ਵੀ ਆ ਕੱਲਾ ਹੀ ਸੀ ਇੰਟਰੋੜੇ ਮਾਰੀ ਸੀ ਇਹਨੇ ਤੇ ਸ਼ੀਸ਼ੇ ਤੋੜੇ ਉਹ ਹੁਣ ਸਾਰਾ ਹੁਣ ਅਸੀਂ ਵੈਰੀਫਾਈ ਕਰਨ ਰਿਹਾ ਉਹ ਤਾਂ ਇਹਦਾ ਪਾਸਾਰੀ ਕਿਹਤੋਂ ਦਾ ਰਹਿਣ ਵਾਲਾ ਆ ਆ ਇੱਥੇ ਦਾ ਹੀ ਰਹਿਣ ਵਾਲਾ ਹੈ ਸ਼ਾਂਤਨਗਰ 140 ਰੋਡ ਇੱਥੇ ਜੁਗੀਆਂ ਦੇ ਵਿੱਚ ਰਹਿੰਦਾ ਹੈ ਸਰ ਇਹ ਸਪਹਿਲਾਂ ਤਾਂ ਕੋਈ ਮਾਮਲਾ ਨਹੀਂ ਹੈ ਇੱਥੇ ਪਹਿਲਾਂ ਤਾਂ ਕੋਈ ਮਾਮਲਾ ਦਰਜ ਹੈ ਨਹੀਂ ਤੇ ਇਹਦਾ ਪਹਿਲਾਂ ਦਾ ਰਿਪੋਰਟ ਕੋਈ ਹੈ ਨਹੀਂ ਬਿਲਕੁਲ ਕੋਈ ਨਹੀਂ ਉਹ ਸਾਰਾ ਹੁਣ ਅਸੀਂ ਐਨਾਲਿਸਿਸ ਕਰਨ ਰਏ ਆ ਤੇ ਇਹਦੀ ਪੁੱਛ ਕੇ ਇਸ ਨੂੰ ਪਤਾ ਲੱਗੂਗਾ ਇਹਦਾ ਅਸੀਂ ਮੈਡੀਕਲ ਵੀ ਕਰਾਵਾਂਗੇ ਤੇ ਸਾਰੀ ਇਹਦੀ ਜੋ ਕੰਡੀਸ਼ਨ ਹੈ ਉਹ ਅਸੀਂ ਵੈਰੀਫਾਈ ਕਰਾਂਗੇ ਸਰ ਤਾਂ ਜੇ ਇਹਦੀ ਤੱਕ ਕੋਈ ਜਾਨਤੀ ਹੋ ਗਈ ਪਤਾ ਇਹਦੇ ਵਿੱਚ ਧਾਰਾ ਇਹਦੇ ਵਿੱਚ 129 ਨੰਬਰ ਐਫ ਆਈ ਆਰ ਅਸੀਂ ਦਰਜ ਕੀਤੀ ਹੈ ਉਹਦੇ ਵਿੱਚ 298 3244 ਬੀ ਐਨ ਐਸ ਦੀ ਧਾਰਾ ਅਸੀਂ ਲਾਈਏ ਰਿਲੀਜੀਅਸ ਸੈਂਟੀਮੈਂਟ ਹਰਟ ਕਰਨ ਦੀ ਤੇ ਨਾਲ ਮਿਸਚੀਫ ਦੀ ਧਾਰਾ ਅਸੀਂ ਇਹਦੇ ਵਿੱਚ ਸਰ ਪਹਿਲਾਂ ਵੀ ਅੰਦਰ ਨਹੀਂ ਸੀ ਪਹਿਲੀ ਵਾਰ ਇਹ ਤੇ ਪਹਿਲਾ ਕੋਈ ਮਾਮਲਾ ਦਰਜ ਹੈ ਨਹੀਂ ਆ ਪਹਿਲੀ ਐਫ ਆਈ ਆਰ ਹੈ ਧਾਰਾ ਸਿਰ ਪਹਿਲਾਂ ਵੀ ਚੱਲਦਾ ਹੈ ਹਾਂ ਜੀ ਆ ਉਹ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਰਹਿੰਦਾ ਹੈ ਤੇ ਵਿਦਨ 500 ਮੀਟਰ ਹੀ ਹੈਗੀ ਹੈ ਦੀ ਤੇ ਉੱਥੇ ਆ ਘੁੰਮਦਾ ਫਿਰਦਾ ਹੀ ਰਹਿੰਦਾ ਕੋਈ ਸੱਸ ਸੋਹਣ ਸੁਪਰ ਗੱਲ ਲੱਗ ਚੁੱਕੀ ਸੀ ਮੇਰੇ ਸਾਹਦਰ ਫੀਰਬਾਲ ਕਮਿਸ਼ਨ ਦਾ ਗੱਲ سامنے ਆਈ ਕਿ ਸੀਸੀਟੀਵੀ ਤੋਂ ਇਹ ਗੱਲ ਬਾਤਰੀ ਕੀਤੀ ਹੈ ਹਜੇ ਤੱਕ ਕਿਸੇ ਹੋਰ ਦੀ ਸ਼ਮੂਲੀਅਤ ਬਾਰੇ ਕੋਈ ਤੱਤ ਸਾਹਮਣੇ ਨਹੀਂ ਆਏ ਹਨ ਪਰ ਇਹਦੀ ਅਸੀਂ ਡੂੰਘਾਈ ਨਾਲ ਪੁੱਛਗਿੱਛ ਕਰਨ ਰਿਹਾ ਹੁਣ ਤੇ ਬਾਕੀ ਆ ਮੰਨਣ ਰਿਹਾ ਕਿ ਇਨਸੀਡੈਂਟ ਸਾਰਾ ਇਹ ਨਹੀਂ ਕੀਤਾ ਸੀ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਇਹਦੀ ਫੋਟੋ ਸਾਫ ਆ ਰਹੀ ਹੈ ਤੇ ਹੋਰ ਕੋਈ ਦੀ ਸ਼ਮੂਲੀਅਤ ਹੋਣਦਾਰ ਹਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਹੈ ਸਰ ਇਸ ਤਰ੍ਹਾਂ ਦਾ ਹੈ ਜਿਹੜੇ ਕਿ ਤਾਰੋ ਦੇ ਮਾਮਲੇ ਵਿੱਚ ਕੋਈ ਸੇਵਾਦਾਰ ਉਸੇ ਕਰਾ ਦੇਣੇ ਪੱਕਾ ਉਹ ਸਾਰਾ ਸੀ ਹੁਣ ਵੈਰੀਫਾਈ ਕਰਨ ਰਿਹਾ ਉਹ ਬੀਡਿੰਗ ਇਨਵੈਸਟੀਗੇਸ਼ਨ ਥੀਅਰ ਹੋ ਜਾਊਗਾ ਇਹ ਕੁਝ ਨਹੀਂ ਸਰ 10 ਟਿਕਟਸ ਕਰਦੇ ਹਾਂ ਸਰ 10 ਟਿਕਟਸ ਹਾਂਜੀ ਹੁਣ ਵੀ ਆ ਪਿੰਟਰ ਦਾ ਹੀ ਕੰਮ ਕਰਨ ਡਿਆ ਇਹਦੇ ਕੱਪੜਿਆਂ ਤੇ ਵੀ ਪੇਂਟ ਜਾਂ ਲੱਗਿਆ ਹੋਇਆ ਆ ਵੀ ਪੇਂਟਿੰਗ ਦਾ ਕੰਮ ਕਰਦਾ ਸਰ ਕਾਫੀ ਕਟਿੰਗ ਕਟਾ ਕਰ ਸਕਦੇ ਇਹ ਕਾਫੀ ਪਤਾ ਲੱਗਦਾ ਕਿ ਇੰਗਲਿਸ਼ ਦਾ ਪਤਾ ਤਾਂ ਹੈ वो सारा ਹੁਣ ਇਨਵੈਸਟੀਗੇਸ਼ਨ का पार्ट है ਦਿਨ ਦੇ ਟਾਈਮ 'ਚ ਕਰੇਗਾ ਤਾਂ ਫਿਰ ਨਾਲ फड़िया ਨਾਲ ਫੜਿਆ क्योंकि पब्लिक काफी ਪਬਲਿਕ है ਆਉਂਦੀ ਹੈ ਸੰਗਤਾਂ ਵੀ ਆਉਂਦੀ ਹੈ ਉਹਦੇ ਕਰਕੇ ਇਹਨੇ ਰਾਤ ਦਾ ਟਾਈਮ ਚੂਜ਼ ਕੀਤਾ ਹੋਣਾ ਉਹ ਸਾਰਾ ਹੁਣ ਅਸੀਂ ਵੈਰੀਫਾਈ ਕਰਨਗੇ ਸਰ सारे ਸਰ ਫੈਦਰ ਸੀ ਕੋਈ ਮੋਟਰਸਾਈਕਲ ਆ ਰਾਤ ਨੂੰ ਪੀसीआर ਸਾਡੀ ਪੂਰੀ ਅਲਰਟ ਹੈਗੀ ਜੀ ਇਸ ਏਰੀਏ ਦੇ ਵਿੱਚ ਤੇ ਪਹਿਲਾਂ ਵੀ ਇੱਕ ਚੋਰਾਂ ਦਾ ਗੈਂਗ ਫੜਿਆ ਸੀ ਐਸਐਸਓ ਸਾਹਿਬ ਨੇ ਸਿਵਲ ਲਾਈਨ ਵਾਲੇ ਨੇ ਹੋਰ ਕਾਫੀ ਚੋਰیاں ਉਹ ਤੋਂ ਟ੍ਰੇਸ ਹੋਈ ਹੈ ਤੇ ਹੋਰ ਵੀ ਜੇ ਕੋਈ ਇਸ਼ੂ ਹੈਗੇ ਆ ਤਾਂ ਅਸੀਂ ਉਹਨੂੰ ਸਪੈਸੀਫਿਕਲੀ ਸੋਲਵ ਕਰ ਲੈਨੇ ਆ ਬਾਕੀ ਪੀसीआर ਸਾਡੀ ਪੂਰੀ ਐਕਟਿਵ ਹੈਗੀ ਹੈ ਰਾਤ ਦੇ ਟਾਈਮ ਮਾਰਨਿੰਗ 6 ਵਜੇ ਦੇ ਅਰਾਊਂਡ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਉਸ ਟਾਈਮ ਸਾਡੀ ਫੋਰਸ ਜਿਹੜੀ ਹੈ ਉਹ ਕਸੋ ਆਪਰੇਸ਼ਨ ਦੇ ਲਈ ਰੈਡੀ ਸੀ ਤੋ ਬਿਆਣੀ ਬਸਤੀ ਦੇ ਵਿੱਚ ਆਪਟ ਮਾਰਨਿੰਗ ਕਸੋ ਆਪਰੇਸ਼ਨ ਕਰੰਡੇ ਸੀ ਡੀਐਸਪੀ ਸੀਟੀਓ ਸਾਹਿਬ ਤੇ ਸੀਟੀਓ ਸਾਹਿਬ ਸਾਰੇ ਉੱਥੇ ਹੈਗੇ ਸੀ ਤੇ ਨਾਲ ਦੀ ਨਾਲ ਹੀ ਇਹ ਮੌਕੇ ਤੇ ਪਹੁੰਚ ਗਏ। ਇਹਨੇ ਘੰਟੇ ਤੁਸੀਂ ਰਸਕਿਆ। ਕੁਛ ਹੀ ਘੰਟਿਆਂ ਬਾਅਦ ਅਸੀਂ ਕਰ ਲਿਆ ਸੀ ਗ੍ਰਿਫਤਾਰ। ਦੋ ਤਿੰਨ ਘੰਟਿਆਂ ਬਾਅਦ ਸੀਸੀਟੀਵੀ ਕੈਮਰਾ ਤੋਂ ਸਾਨੂੰ ਇਹਦੀ ਪਛਾਣ ਹੋ ਗਈ ਸੀ। ਫਿਰ ਇਹਦੇ ਵੱਖਰੀ ਵੱਖਰੀ ਲੋਕੇਸ਼ਨਾਂ ਤੇ ਅਸੀਂ ਰੇਡ ਕੀਤੀ ਤੇ ਹੁਣ ਥੋੜੇ ਟਾਈਮ ਪਹਿਲਾਂ ਹੀ ਇਹਨੂੰ ਫੜ ਲਿਆ ਸੀ। ਫੜਿਆ ਕਿੱਥੇ ਗਿਆ ਸਰ? ਪਿੱਛਾ ਹਟਾ ਕੇ। ਇਸੇ ਤਰ੍ਹਾਂ ਪਾ ਕੇ ਜੇ ਸੋਸ਼ਲ ਮੀਡੀਆ ਉੱਪਰ ਕਿੰਨੇ ਨਹੀਂ ਕੋਈ ਤੇ ਕਾਬੂ 70 ਜੋ ਜਿਨਾਂ ਨੇ ਦਰਖਾਸਤ ਦਿੱਤੀ ਉਹਦੀ ਅਸੀਂ ਇਨਕੁਆਇਰੀ ਕਰਨ ਰਿਹਾ ਉਹਦੇ ਵਿੱਚ ਵੀ ਜੇ ਕਿਸੇ ਦਾ ਕੋਈ ਰੋਜ਼ ਸਾਹਮਣੇ ਆਇਆ ਕੋਈ ਕਾਮੀਜ਼ੇਬਲ ਹੋਪਸ ਹੋਇਆ ਤਾਂ ਅਸੀਂ ਜ਼ਰੂਰ ਉਹਦੇ ਕਾਰ ਵੀ ਰੋਜ਼ ਕਾਪੀ ਤੋਂ ਸਮਾਈ ਲੜਵਾਉ ਉਹ ਅਡੇਟ ਕਾਡ ਰਿਡਿੰਗ ਵੀ ਕੋਈ ਸ਼ਬਦ ਵਾਲੀ ਵੀ ਲਿਖ ਦਿੱਤੇ ਸਬਕਤ ਪੂਰਾ ਮਾਮਲਾ ਮੇਰੇ ਧਿਆਨ ਚ ਹੈ ਨਹੀਂ ਉਹ ਜਿਹੜੇ ਅਫਸਰ ਇਨਕੁਆਇਰੀ ਕਰਦੇ ਪਏ ਉਹਨਾਂ ਨੂੰ ਚੈੱਕ ਕਰ ਲੈਂਦੇ ਹੁਣ ਪੂਰਾ ਮਾਮਲਾ ਮੇਰੇ ਧਿਆਨ ਚ ਹੈ ਸਰ ਇਹ ਬੰਦਾ ਜੋ ਤਰੀਕਾ ਹੈ ਵੀ ਮੱਤ ਆ ਬਾਹਰ ਸੀ ਆ ਘਰੋਂ ਪੱਜਾ ਹੋਇਆ ਸੀ ਪਰ ਸਿਵਲ ਲਾਈਨ ਏਰੀਆ ਪੁਲਿਸ ਸਟੇਸ਼ਨ ਦੇ ਏਰੀਆ ਚੋਂ ਹੀ ਆ ਪਰਟ ਬਾਕੀ ਐਸਪੀਸੀ ਰਾਹੀਂ ਅਸੀਂ ਆਹੀ ਬੇਸਿਸ ਦੇਣਾ ਚਾਹੁੰਦੇ ਆ ਕਿ ਕੋਈ ਵੀ ਰੂਮਰਸ ਤੇ ਧਿਆਨ ਨਾ ਦਿੱਤਾ ਜਾਏ ਤੇ ਬਠਿੰਡਾ ਪੁਲਿਸ 24/7 ਲੋ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਤੇ ਸਮਾਜ ਦੇ ਮਾੜੇ ਅਨਸਰਾਂ ਤੇ ਕਾਰਵਾਈ ਕਰਨ ਲਈ ਕਮਿਟਿਡ ਹੈਗੀ ਹੈ ਤੇ ਰੂਮਰਸ ਕਿਸੇ ਵੀ ਤਰ੍ਹਾਂ ਦੇ ਨਾ ਫੈਲਾਏ ਜਾਣ ਤੇ ਦੋਸ਼ੀ ਜਿਹੜਾ ਹੈ ਉਹ ਅਸੀਂ ਫੜ ਲਿਆਏ ਤੇ ਅੱਗੇ ਦੀ ਤਫ਼ਤੀਸ਼ ਜਿਹੜੀ ਹੈ ਉਹ ਚੱਲਦੀ ਹੈ